ਤਾਬ ਆਵਾਜ਼ ਪੰਜਾਬੀ ਚੈਨਲ ਤੇ ਤੁਹਾਡਾ ਸਵਾਗਤ ਹੈ ਲੋਕ ਕਹਾਣੀਆਂ ਵਿੱਚੋਂ ਅੱਜ ਦੀ ਕਹਾਣੀ ਹੈ ਔਰਣ ਭਗਤ ਸ਼ੁਰੂ ਕਰਦੇ ਹਾਂ ਗੱਲ ਮੱਧ ਕਾਲੀਨ ਸਮੇਂ ਦੀ ਹੈ ਉਦੋਂ ਨਾਤ ਚੌਗੀਆਂ ਦਾ ਜਨ ਸਧਾਰਨ ਦੇ ਜੀਵਨ ਤੇ ਬਹੁਤ ਵੱਡਾ ਪ੍ਰਭਾਵ ਸੀ ਪੱਛਮੀ ਪੰਜਾਬ ਦੇ ਸਿਆਲਕੋਟ ਦੇ ਇਲਾਕੇ ਤੇ ਰਾਜਾ ਸਲਵਾਨ ਰਾਜ ਕਰਦਾ ਸੀ ਸਿਆਲਕੋਟ ਉਸ ਦੀ ਰਾਜਧਾਨੀ ਸੀ ਸਲਵਾਨ ਇੱਕ ਆਸ਼ਕ ਮિજાਜ ਅਤੇ ਮौज-ਮਸਤੀ ਚ ਰਹਿਣ ਵਾਲਾ ਰਾਜਾ ਸੀ। ਉਹਨੂੰ ਕਿਸੇ ਗੱਲ ਦੀ ਤੋੜ ਨਹੀਂ ਸੀ। ਜੇ ਘਾਟ ਸੀ ਤਾਂ ਇੱਕ ਔਲਾਦ ਦੀ। ਢਲਦੀ ਉਮਰੇ ਬੜੀਆਂ ਮੰਤਾ ਮੰਨਣ ਮਗਰੋਂ ਉਸ ਦੀ ਰਾਣੀ ਇਸ਼ਰਾ ਦੀ ਕੁੱਖੋਂ ਇੱਕ ਬੱਚੇ ਦਾ ਜਨਮ ਹੋਇਆ ਜਿਸ ਦਾ ਨਾਂ ਉਹਨਾਂ ਪੂਰਨ ਰੱਖਿਆ। ਵੈਮੀ ਰਾਜੇ ਨੇ ਪੂਰਨ ਦਾ ਪਵਿੱਖ ਜਾਣਨ ਲਈ ਨਜੂਮੀ ਸੱਦ ਲਏ। ਨਜੂਮੀਆਂ ਸਲਾਹ ਦਿੱਤੀ, "ਹੇ ਰਾਜਨ, ਇਹ ਨਵ ਜਨਮਿਆ ਬੱਚਾ ਪੂਰੇ 12 ਵਰੇ ਆਪਣੇ ਮਾਪੇ ਦੇ ਮੱਥੇ ਨਾ ਲੱਗੇ ਨਹੀਂ ਤਾਂ ਰਾਜੇ ਅਤੇ ਉਸ ਦੇ ਪਰਿਵਾਰ ਤੇ ਦੁੱਖਾਂ ਦਾ ਕਹਿਰ ਟੁੱਟ ਪਵੇਗਾ ਨਜੂਮੀਆਂ ਦੀ ਸਲਾਹ ਮੰਨਦਿਆਂ ਮਮਤਾ ਵੀਹੁਣੇ ਸਲਵਾਨ ਨੇ ਚਿੜੀ ਦੇ ਪੁੱਤ ਜਿੰਨੇ ਪੂਰਨ ਨੂੰ ਪੂਰੇ 12 ਵਰੇ ਲਈ ਔਰੇ ਵਿੱਚ ਪਾਉਣ ਦਾ ਹੁਕਮ ਸੁਣਾ ਦਿੱਤਾ ਪੂਰਨ ਦੀ ਮਾਂ ਇਸ਼ਰਾਂ ਤੜਪਦੀ ਸੀ ਉਕਰਲਾਂਦੀ ਰਹੀ ਉਹਦੀਆਂ ਰੋ ਰੋ ਕੇ ਅੱਖਾਂ ਚੁੰਨੀਆਂ ਹੋ ਗਈਆਂ ਪਰ ਰਾਜੇ ਦੇ ਹੁਕਮ ਨੂੰ ਕੌਣ ਟਾਲ ਸਕਦਾ ਸੀ ਉਰਨ ਨੂੰ ਗੋਲੀਆਂ ਸਮੇਤ ਭੌਰੇ ਵਿੱਚ ਪਾ ਦਿੱਤਾ ਗਿਆ। ਇਸ਼ਰਾਂ ਦੀ ਕਿਸੇ ਇੱਕ ਨਾ ਮੰਨੀ ਉਹ ਪੁੱਤਰ ਦੇ ਵਿਯੋਗ ਵਿੱਚ ਹੰਝੂ ਕੇਰਦੀ ਰਹੀ ਤੇ ਉਹਦੀ ਜ਼ਿੰਦਗੀ ਵਿੱਚ ਸੁੰਨਸਾਨ ਵਰਤ ਗਈ। ਸਲਵਾਨ ਦੀ ਉਮਰ ਢਲ ਰਹੀ ਸੀ। ਇਸੇ ਢਲਦੀ ਉਮਰੇ ਉਹਨੇ ਆਪਣੀ ਐਸ਼ਕਾਸਤੀ ਲਈ ਨਵਜੋਬਨ ਮਟਿਆਰ ਲੂਣਾ ਨੂੰ ਆਪਣੀ ਦੂਜੀ ਰਾਣੀ ਬਣਾ ਲਿਆ। ਇਸ਼ਰਾਂ ਲਈ ਉਹਦੇ ਅੰਦਰ ਹੋਰ ਕੋਈ ਕشش ਨਹੀਂ ਸੀ ਰਹੀ। ਇਸ਼ਾ ਆਪਣੇ ਪੁੱਤਰ ਦੇ ਵਿਛੋੜੇ ਦੇ ਸਾਲ ਨੂੰ ਆਪਣੇ ਸੀਨੇ ਨਾਲ ਲਾ ਕੇ ਸੁੱਨ ਹੋ ਗਈ। ਉਧਰ ਪੂਰਨ ਆਪਣੇ ਮਾਪੇ ਦੇ ਮੋਹ ਮਮਤਾ ਤੋਂ ਸਖਣਾ ਹੌਲੀ-ਹੌਲੀ ਜ਼ਿੰਦਗੀ ਦੀ ਪੌੜੀ ਤੇ ਚੜਨ ਲੱਗਾ। ਸਮਾਂ ਆਪਣੀ ਤੋਰੇ ਤੁਰ ਰਿਹਾ ਸੀ। ਪੂਰੇ 12 ਬਰੇ ਬੀਤ ਗਏ। ਪੂਰਨ ਭਉਰਿਓਂ ਬਾਹਰ ਆਇਆ। ਰੂਪ ਦੀ ਸਕਾਰ ਮੂਰਤ ਇੱਕ ਅਨੋਖੀ ਚਮਕ ਉਹਦੇ ਚਿਹਰੇ ਤੇ ਝਲਕਾ ਮਾਰ ਰਹੀ ਸੀ। योग साधना ਦਾ ਸੋਧਿਆ ਹੋਇਆ ਪੂਰਨ ਸਲਵਾਨ ਦੇ ਦਰਬਾਰ ਵਿੱਚ ਆਪਣੀ ਪਿਤਾ ਦੇ ਸਨਮੁਖ ਹੋਇਆ। ਮਮਤਾ ਵੀ ਹੁਣੇ ਰਾਜੀ ਨੇ ਪਹਿਲਾਂ ਮਾਵਾ ਨੂੰ ਜਾ ਕੇ ਮਿਲਣ ਦਾ ਹੁਕਮ ਸੁਣਾ ਦਿੱਤਾ। ਗੋਲੀਆਂ ਪੂਰਨ ਨੂੰ ਇਸ਼ਰਾਂ ਦੀ ਮਹਿਲੀ ਲੈ ਆਈਆਂ। ਪੂਰਨ ਨੂੰ ਦੇਖਦੇ ਸਾਰ ਹੀ ਇਸ਼ਰਾਂ ਦੀਆਂ ਅੱਖਾਂ 'ਚੋਂ ਮਮਤਾ ਦੇ ਅਥਰੂ ਵਹਿ ਤੁਰੇ। ਪੂਰਨ ਨੇ ਮਾਂ ਦੇ ਚਰਨ ਛੂਹੇ। ਮਾਂ ਦਾ ਚਾਅ ਝੱਲਿਆ ਨਹੀਂ ਸੀ ਜਾਂਦਾ। ਉਹ ਪੂਰਨ ਦੇ ਬਣ ਬਣ ਪੈਂਦੇ ਰੂਪ ਤੇ ਬਲਹਾਰੇ ਜਾ ਰਹੀ ਸੀ। ਪਤਪੂਰਨ ਆਪਾਂ ਰੱਜ ਕੇ ਗੱਲਾਂ ਫੇਰ ਕਰਾਂਗੇ ਪਹਿਲਾਂ ਆਪਣੀ ਦੂਜੀ ਮਾਂ ਲੂਣਾ ਨੂੰ ਮਿਲਾ ਆਖਰਾਨੀ ਇਸ਼ਰਾ ਨੇ ਪੂਰਨ ਨੂੰ ਲੂਣਾ ਵੱਲ ਤੋਰ ਦਿੱਤਾ ਸ਼ਾਹੀ ਮਹਿਲਾਂ ਚ ਪਹਿਲਾ ਮਹਿਲ ਮਤਰੀ ਮਾਂ ਲੂਣਾ ਦਾ ਸੀ ਲੂਣਾ ਤੇ ਕਹਿਰਾਂ ਦਾ ਰੂਪ ਚੜਿਆ ਹੋਇਆ ਸੀ ਜਦੋਂ ਦੀ ਉਹ ਇਸ ਮਹਿਲ ਵਿੱਚ ਆਈ ਸੀ ਉਸਨੇ ਸਲਵਾਨ ਤੋਂ ਬਿਨਾਂ ਕਿਸੇ ਮਰਦ ਦਾ ਮੂੰਹ ਨਹੀਂ ਸੀ ਦੇਖਿਆ ਉਹਦੀ ਦੇਖਭਾਲ ਲਈ ਗੋਲੀਆਂ ਸਨ ਮਰਦ ਜਾਤ ਨੂੰ ਮਹਿਲ ਵਿੱਚ ਆਉਣ ਦੀ ਮਨਾਹੀ ਸੀ ਲੂਣਾ ਢਲਦੀ ਉਮਰ ਦੇ ਸਲਵਾਨ ਤੋਂ ਖੁਸ਼ ਨਹੀਂ ਸੀ। ਰੂਪਵਾਨ ਪੂਰਨ ਨੂੰ ਦੇਖਦੇ ਸਾਰ ਹੀ ਉਹ ਆਪਣੀ ਸੁੱਧ ਬੁੱਧ ਗਵਾ ਬੈਠੀ। ਸਾਰੇ ਸ਼ਿਸ਼ਟਾਚਾਰ, ਅਧਿਨੈਤਿਕ ਕਦਰਾਂ-ਕੀਮਤਾਂ ਛੱਡ ਕੇ ਉਹਨੇ ਪੂਰਨ ਨਾਲ ਅਨੇਕਾਂ ਯਤਨ ਕੀਤੇ, ਤਰਲੇ ਲਏ ਅਤੇ ਜਵਾਨੀ ਦੇ ਵਾਸਤੇ ਪਾਏ। ਲੂਣਾ ਦੇ ਬੋਲਾਂ 'ਚ ਤਰਲਾ ਸੀ ਤੇ ਉਹ ਪਾਵਾਂ ਦੇ ਵਹਿਣ ਵਿੱਚ ਵਹਿ ਦੁਰੀ ਤੇ ਉਹਨੇ ਪੂਰਨ ਨੂੰ ਕਲਾਵੇਂ ਵਿੱਚ ਭਰ ਲਿਆ ਤੇ ਆਪਣੀ ਸੇਜ ਤੇ ਸੁੱਟ ਲਿਆ। ਰੰਤੂ ਪੂਰਨ ਨੇ ਇੱਕਦਮ ਆਪਣੇ ਆਪ ਨੂੰ ਉਸਪਾਸੇ ਛੁਡਾ ਲਿਆ ਤੇ ਸਹਿਜ ਨਾਲ ਬੋਲਿਆ ਮਾਤਾ ਹੋਸ਼ ਕਰ ਮੈਂ ਇਹ ਰਿਸ਼ਤਾ ਤੇਰੇ ਨਾਲ ਕਿਵੇਂ ਜੋੜ ਲਵਾਂ ਮੇਰੇ ਬਾਪ ਨੇ ਤੈਨੂੰ ਪਰਨਾ ਕੇ ਲਿਆਂਦਾ ਤੂੰ ਤਾਂ ਮੇਰੀ ਸਗੀ ਮਾਂ ਦੇ ਸਮਾਨ ਹੈ ਭਲਾ ਮੈਂ ਤੇਰੀ ਮਾਂ ਕਿਧਰੋਂ ਲਗਦੀ ਆ ਜਲਮਾ ਨਾ ਮੈਂ ਤੈਨੂੰ ਜਨਮ ਦਿੱਤਾ ਨਾ ਹੀ ਆਪਣਾ ਸਰੀਰ ਚੁਗਾਇਆ ਮੇਰੇ ਪਤੀ ਮੇਰੇ ਬਾਪ ਦਾ ਹਾਂਦਾ ਏ ਸਾਡਾ ਜੋੜ ਨਹੀਂ ਜੁੜਦਾ ਮੇਰਾ ਜੋੜ ਤਾਂ ਤੇਰੇ ਨਾਲ ਜੁੜਦਾ ਹੈ ਪੂਰਨ ਆਪਣੀ ਜਵਾਨੀ ਦਾ ਮਾਣ ਰੱਖ ਮੈਂ ਸਾਰੀ ਜ਼ਿੰਦਗੀ ਤੇਰਾ ਹਸਾਨ ਨਹੀਂ ਭੁੱਲਾਂਗੀ ਤੇ ਤੇਰੀ ਗੋਲੀ ਬਣ ਕੇ ਰਹਾਂਗੀ ਲੂਨਾਪੂਰਨ ਦੇ ਅੱਗੇ ਵਿਸ਼ਵਵਸ਼ ਜਾ ਰਹੀ ਸੀ ਪ੍ਰੰਤੂ ਪੂਰਨ ਉੱਤੇ ਉਹਦੀ ਪਖ ਦੀ ਜਵਾਨੀ ਅਤੇ ਤਰਲਿਆਂ ਦਾ ਕੋਈ ਅਸਰ ਨਹੀਂ ਸੀ ਹੋ ਰਿਹਾ ਉਹ ਅਡੋਲ ਖਲੋਤਾ ਆਪਣੇ ਧਰਮ ਤੇ ਪਹਿਰਾ ਦਿੰਦਾ ਸੋਚਾਂ 'ਚ ਡੁੱਬਿਆ ਸੋਚ ਰਿਹਾ ਸੀ ਮਤੇ ਉਸ ਪਾਸੋਂ ਕੋਈ ਅਵਗਿਆ ਨਾ ਹੋ ਜਾਵੇ ਆਖਰ ਉਸ ਨੇ ਆਪਣੇ ਮਾਨ ਨਾਲ ਨਿਰਣਾ ਕਰ ਲਿਆ ਤੇ ਲੂਣਾ ਤੋਂ ਅੱਖ ਬਚਾ ਕੇ ਫੁਰਤੀ ਨਾਲ ਉਹਦੇ ਮਹਿਲ ਤੋਂ ਬਾਹਰ ਨਿਕਲ ਆਇਆ ਲੂਣਾ ਨੂੰ ਰੋਸ ਸੀ ਪੁਰਨੇ ਉਹਦੀ ਕਾਮਨਾ ਪੂਰੀ ਨਹੀਂ ਸੀ ਕੀਤੀ ਤੇ ਉਹ ਹੁਣ ਉਸ ਪਾਸੋਂ ਆਪਣੀ ਦਾ ਬਦਰਾ ਲੈਣ ਲਈ ਨਾਗ ਦੇ ਰੂਪ ਧਾਰੀ ਬੈਠੀ ਸੀ ਹਨੇਰਾ ਪਸਰ ਰਿਹਾ ਸੀ ਜਦੋਂ ਰਾਜਾ ਸਲਵਾਨ ਆਪਣੇ ਰਾਜ ਦਰਬਾਰ ਦੇ ਕੰਮਾਂ ਕਾਜਾਂ ਤੋਂ ਵਿਹਲਾ ਹੋ ਕੇ ਆਪਣੀ ਰਾਣੀ ਲੂਣਾ ਦੇ ਮਹਿਲ ਚ ਪੁੱਜਾ ਉਸ ਹੈਰਾਨ ਹੋ ਕੇ ਵੇਖਿਆ ਕਿਦਰੇ ਵੀ ਕੋਈ ਦੀਵਾ ਬੱਤੀ ਨਹੀਂ ਸਾਰੇ ਸ਼ਮਾਦਾਨ ਗਲ ਹੋਏ ਪਏ ਸਨ ਤੇ ਰਾਣੀ ਨਿੱਤ ਵਾਂਗ ਉਹਦੇ ਸਵਾਗਤ ਲਈ ਮਹਿਲ ਦੀਆਂ ਬਰੂਹਾਂ ਤੇ ਆਪ ਨਹੀਂ ਸਈ ਆਈ ਉਹ ਰਾਣੀ ਦੇ ਕਮਰੇ ਵੱਲ ਔਲਿਆ ਉਸ ਵੇਖਿਆ ਉਹ ਤਾਂ ਖਣ ਪੱਟੀ ਲਈ ਪਈ ਐ ਤੇ ਉਸ ਦਾ ਹਾਰ ਸ਼ਿੰਗਾਰ ਇੱਧਰ ਉੱਧਰ ਖਿੰਡਿਆ ਪਿਆ ਮੇਰੀ ਲਾਡੋ ਰਾਣੀ ਐ ਦੱਸ ਖਾ ਮੇਰੇ ਪਾਸੋਂ ਕਿਹੜੀ ਖਨਾਮੀ ਹੋ ਗਈ ਐ ਜਿਸ ਬਦਲੇ ਸੋਨਿਆਂ ਨੇ ਮੂੰਹ ਸਜਾਏ ਹੋਏ ਨੇ ਆਖਦਿਆਂ ਸਲਵਾਨ ਨੇ ਲੋਣਾ ਨੂੰ ਬਿਠਾ ਲਿਆ ਉਹਨੇ ਵੇਖਿਆ ਉਹਦੀਆਂ ਅੱਖਾਂ ਵਿੱਚੋਂ ਤ੍ਰਿਪ ਤ੍ਰਿਪ ਹੰਝੂ ਵਹਿ ਰਹੇ ਸਨ ਉਨੇ ਪਿਆਰ ਭਰੇ ਹੱਥ ਫੇਰਿਆ ਤੇ ਉਹ ਸਹਿਜ ਅਵਸਥਾ ਚ ਆ ਗਈ ਤੇ ਹਟਕੂਰੇ ਭਰਦਿਆਂ ਰਾਜੇ ਨੂੰ ਮੁਖਾਬਤ ਹੋਈ ਰਾਜਣ ਛੋਟਾ ਮੂੰਹ ਹੈ ਪਰ ਗੱਲ ਬਹੁਤ ਵੱਡੀ ਹੈ ਸ਼ਾਇਦ ਤੁਹਾਡੇ ਮਨ ਨਾਲ ਲੱਗੇ ਮੈਂ ਤਾਂ ਸੋਚ ਵੀ ਨਹੀਂ ਸਕਦੀ ਮੇਰੇ ਤੇ ਐਡਾ ਕਹਿਰ ਆਪਰੇਗਾ ਭਲਾ ਕੋਈ ਪੁੱਤ ਆਪਣੀ ਮਾਂ ਦੇ ਸਤ ਨੂੰ ਭੰਗ ਕਰਨ ਬਾਰੇ ਸੋਚ ਸਕਦਾ ਰਾਜਾ ਅੱਜ ਮਿਲਣਾ ਹੀ ਪੂਰਨ ਹੈ ਮੇਰੀ ਇੱਜ਼ਤ ਲੁੱਟਣ ਦੀ ਪੂਰੀ ਕੋਸ਼ਿਸ਼ ਕੀਤੀ ਹੈ ਪਰ ਮੈਂ ਮਸਾਂ ਹੀ ਉਹਦੇ ਚੰਗਲਚੋ ਬਚ ਸਕੀ ਆ ਸੁਣਦੇ ਸਾਰ ਹੀ ਸਲਵਾਨ ਸਿਰ ਤੋਂ ਪੈਰਾਂ ਤੱਕ ਗੁੱਸੇ ਨਾਲ ਕੰਬ ਉਠਿਆ ਪੂਰਨ ਦੀ ਇਹ ਜੁਰਤ ਮੈਂ ਉਹਦੇ ਸੀਰਮੇ ਪਾ ਜਾਵਾਂਗਾ ਉਹਨੂੰ ਅਜਿਹੀ ਸਜ਼ਾ ਦੇਵਾਂਗਾ ਜਿਸ ਨੂੰ ਸਾਰੀ ਦੁਨੀਆ ਯਾਦ ਰੱਖੇਗੀ ਭੈੜਾ ਸਲਵਾਨ ਕੀ ਜਾਣੇ ਲੂਣਾ ਨੇ ਤਾਂ ਪੂਰਨ ਤੇ ਤੋਮਤ ਲਾਉਣ ਦੀ ਖਾਤਰ ਤਰਿਆ ਚਿੱਤਰ ਤੇ ਚਾਲ ਜੱਲੀ ਸੀ ਅਗਲੀ ਪਲਕ ਸਲਵਾਨ ਨੇ ਭਰੇ ਦਰਬਾਰ ਵਿੱਚ ਪੂਰਨ ਨੂੰ ਤਲਬ ਕਰ ਲਿਆ ਤੇ ਉਸ ਉੱਤੇ ਆਪਣੀ ਮਾਂ ਵਰਗੀ ਲੂਣਾ ਤੇ ਮੈਲੀਆਂ ਨਚਰਨ ਨਾਲ ਵੇਖਣ ਦਾ ਦੋਸ਼ ਲਾਉਂਦਿਆਂ ਉਨੂੰ ਕਤਲ ਕਰਨ ਦਾ ਹੁਕਮ 사ਦਰ ਕਰ ਦਿੱਤਾ ਬੇਗਨਾਪੂਰਨ ਦੀ ਕਿਸੇ ਇੱਕ ਨਾ ਸੁਣੀ ਜਲਾਦਪੁਰ ਨੂੰ ਕਤਲ ਕਰਨ ਲਈ ਲੈ ਤਰੀ ਰਾਣੀ ਇਸ਼ਰਾਂ ਦਾ ਰੂਣ ਚੱਲਿਆ ਨਹੀਂ ਸੀ ਜਾਂਦਾ ਸ਼ਹਿਰ ਦੀ ਜਨਤਾ ਮੂਕ ਖਲੋਤੀ ਜਾਂਦੀ ਪੂਰਨ ਨੂੰ ਵੇਖਦੀ ਰਹੀ ਰਾਜੇ ਦਾ ਤਪ ਤੇਜ ਇੰਨਾ ਸੀ ਕਿ ਕਿਸੇ ਹਾ ਦਾ ਨਾਰਾ ਮਾਰਨ ਦੀ ਚੁਰਤ ਵੀ ਨਾ ਕੀਤੀ ਜਲਾਦਪੁਰਨ ਦੀ ਮਾਸੂਮੀਅਤ ਤੋਂ ਜਾਣੂ ਹੁੰਦੇ ਹੋਏ ਵੀ ਰਾਜੇ ਦਾ ਹੁਕਮ ਕਿਵੇਂ ਮੋੜਦੇ ਜੰਗਲ ਚ ਜਾ ਕੇ ਉਹ ਉਹਨੂੰ ਵੱਢ ਵੱਢ ਕੇ ਇੱਕ ویرਾਨ ਖੂਹ ਚ ਧੱਕਾ ਦੇ ਆਏ ਤੇ ਰਾਜੇ ਨੂੰ ਆਖ ਦਿੱਤਾ ਕਿ ਉਹਨੂੰ ਮਾਰ ਮੁਕਾਏ ਹਨ ਕੁਦਰਤ ਦੀ ਕਰਨੀ ਵੇਖੋ ਕੁਝ ਸਮੇਂ ਮਗਰੋਂ ਜੋਗੀਆਂ ਦਾ ਇੱਕ ਟੋਲਾ ਉਸੇ ਖੂਹ ਤੇ ਆਣ ਉਤਰਿਆ ਜਿਸ ਵਿੱਚ ਪੂਰਨ ਵੱਢਿਆ ਟੁੱਕਿਆ ਪਿਆ ਸੀ ਇੱਕ ਜੋਗੀ ਨੇ ਪਾਣੀ ਭਰਨ ਲਈ ਜਦੋਂ ਖੂਹ ਵਿੱਚ ਡੋਲ ਫਰਾਇਆ ਉਸ ਨੂੰ ਕਿਸੇ ਪੁਰਸ਼ ਦੇ ਕਰਨਾਉਣ ਦੀ ਆਵਾਜ਼ ਸੁਣਾਈ ਦਿੱਤੀ ਉਹਨੇ ਜੋਗੀਆਂ ਕੋਲ ਆ ਕੇ ਗੱਲ ਕੀਤੀ ਉਹਨਾਂ ਪੂਰਨ ਨੂੰ ਖੂਹ ਵਿੱਚੋਂ ਕੱਢ ਲਿਆ ਅਤੇ ਉਸ ਨੂੰ ਉਸ ਵੇਲੇ ਆਪਣੇ ਗੁਰੂ ਗੋਰਖਨਾਥ ਦੇ ਢਿੱਲੇ ਤੇ ਲੈ ਆਈ ਗੋਰਖ ਦੀ ਈਤਿਮਾਰਦਾਰੀ ਸਨੇਹ ਅਤੇ ਮਰਵਾਤ ਦੇ ਥਾਪੜ ਨੇ ਉਸ ਨੂੰ ਕੁਝ ਦਿਨਾਂ ਵਿੱਚ ਹੀ ਨੌਬਰ ਨੌ ਕਰ ਦਿੱਤਾ ਗੋਰਖਨਾਥ ਦੀ ਤਲਸ਼ਮੀ ਸ਼ਖਸੀਅਤ ਨੇ ਪੂਰਨ ਨੂੰ ਅਜਿਹਾ ਕੀ ਲਿਆ ਉਹਨੇ ਆਪਣੇ ਆਪ ਗੋਰਖ ਦੇ ਚਰਨਾਂ 'ਚ ਅਰਪਣ ਕਰ ਦਿੱਤਾ ਤੇ ਯੋਗ ਸਾਧਨਾ ਵਿੱਚ ਜੁਟ ਗਿਆ ਯਾਗ ਦੀ ਮੂਰਤ ਬਣੇ ਪੂਰਨ ਨੇ ਇੱਕ ਦਿਨ ਗੁਰਖ ਪਾਸੋਂ ਦੇਖਿਆ ਲਈ ਬੇਨਤੀ ਕੀਤੀ ਗੁਰਖ ਤਰੁੱਠਿਆ ਉਹਨੇ ਪੂਰਨ ਦੇ ਕੰਨਾਂ 'ਚ ਮੰਦਰਾ ਪਵਾ ਕੇ ਜੋਗੀ ਬਣਾ ਦਿੱਤਾ ਜੋਗੀ ਬਣਿਆ ਪੂਰਨ ਪਹਿਲੇ ਦਿਨ ਗਲਚ ਬਗਲੀ ਪਾ ਕੇ ਭਿਖਿਆ ਮੰਗਲਨੀ ਰਾਣੀ ਸੁੰਦਰਾਂ ਦੇ ਮਹਿਲ ਹੀ ਗਿਆ ਗੋਲੀਆਂ ਪਾਸੋਂ ਜੋਗੀ ਦਾ ਰੂਪ ਛੱਲਿਆ ਨਾ ਗਿਆ ਉਹਨਾਂ ਰਾਣੀ ਸੁੰਦਰਾਂ ਨੂੰ ਆਪ ਜਾ ਕੇ ਖੈਰ ਪਾਉਣ ਲਈ ਆਖਿਆ ਰਾਣੀ ਹੀਰੇ ਮੋਤੀਆਂ ਦਾ ਥਾਲ ਭਰ ਕੇ ਲੈ ਆਈ ਤੇ ਪੂਰਨ ਦੀ ਬਗਲੀ ਚ ਉਲਟਾ ਦਿੱਤਾ ਪੂਰਨ ਨੀਵੀਂ ਪਾਈ ਖਲੋਤਾ ਰਿਹਾ ਤੇ ਰਾਣੀ ਵੱਲ ਅੱਖ ਭਰ ਕੇ ਨਾ ਦੇਖਿਆ ਹੀਰੇ ਮੋਤੀ ਭਲਾਂ ਜੋਗੀਆਂ ਦੇ ਕਿਸ ਕੰਮ ਸਨ ਗੋਰਖਣੇ ਪੂਰਨ ਨੂੰ ਹੀਰੇ ਮੋਤੀਆਂ ਸਮੇਤ ਵਾਪਸ ਭੇਜ ਕੇ ਆਖਿਆ ਰਾਣੀ ਨੂੰ ਆਖ ਸਾਨੂੰ ਤੇ ਪੱਕੀ ਰੋਟੀ ਚਾਹੀਦੀ ਐ ਹੀਰੇ ਮੋਤੀ ਨਹੀਂ ਪੂਰਨ ਉਸੇ ਵੇਲੇ ਵਾਪਸ ਮੁੜ ਆਇਆ ਤੇ ਰਾਣੀ ਸੁੰਦਰਾਂ ਦੇ ਮਹਿਲਿਆਂ ਅਲਖ ਜਗਾਈ ਰਾਣੀ ਸੁਂਦਰਾ ਜਿਹੜੀ ਆਪ ਹੁਸਨ ਦੀ ਸਰਕਾਰ ਮੂਰਤੀ ਸੀ ਪੂਰਨ ਤੇ ਫਿਦਾ ਹੋ ਗਈ ਉਹਨੇ ਆਪਣੀ ਨਿਗਰਾਨੀ ਵਿੱਚ 36 ਪ੍ਰਕਾਰ ਦੇ ਭੋਜਨ ਵੀ ਤਿਆਰ ਕਰਵਾਏ ਨੰਗੇ ਪੈਰੀ ਗੋਰਖ ਦੇ ਢਿੱਲੇ ਤੇ ਪੁੱਜ ਗਈ ਤੇ ਗੋਰਖ ਦੇ ਚਰਨਾਂ 'ਚ ਸ਼ੀਸ਼ ਨਿਵਾ ਦਿੱਤਾ ਪਿਆਰ ਤੇ ਸ਼ਰਧਾ ਵਿੱਚ ਬਣਾਏ ਭੋਜਨ ਨੂੰ ਛੱਡ ਕੇ ਗੋਰਖ ਤਰੁੱਟ ਪਿਆਰ ਰਾਣੀ ਮੰਗ ਜੋ ਮੰਗਣਾ ਤੇਰੀ ਹਰ ਮੁਰਾਦ ਪੂਰੀ ਹੋਵੇਗੀ ਕਿਸੇ ਚੀਜ਼ ਦੀ ਲੋੜ ਨਹੀਂ 나ਥੀ ਸੁਂਦਰਾ ਨੇ ਦੋਵੇਂ ਹੱਥ ਜੋੜ ਕੇ ਆਖਿਆ ਅਜੇ ਵੀ ਮੰਗ ਲੈ ਗੁਰਖ ਮੁੜ ਬੋਲਿਆ ਨਾਥ ਜੀ ਤੁਹਾਡਾ ਅਸ਼ੀਰਵਾਦ ਹੀ ਬਹੁਤ ਹੈ ਸੁੰਦਰਨ ਭਾਵਕ ਹੋ ਕੇ ਆਖ ਰਹੀ ਸੀ ਤੀਜਾ ਵਚਨ ਹੈ ਮੰਗ ਲੈ ਰਾਣੀ ਸੁੰਦਰਾ ਲਈ ਇਹ ਯੋਗ ਅਫਸਰ ਸੀ ਉਹਨੇ ਹੱਥ ਜੋੜ ਕੇ ਅਰਜ਼ ਗੁਜ਼ਾਰੀ ਮੇਰੇ ਨਾਥ ਜੇ ਤਰੁੱਠੇ ਹੀ ਹੋ ਤਾਂ ਮੈਨੂੰ ਪੂਰਨ ਦੇ ਦਿਓ ਗੋਰਖਨਾਥ ਨੇ ਪੂਰਨ ਨੂੰ ਰਾਣੀ ਸੁੰਦਰਾ ਨਾਲ ਜਾਣ ਦਾ ਇਸ਼ਾਰਾ ਕਰ ਦਿੱਤਾ ਨਾਥ ਦਾ ਹੁਕਮ ਮੰਨ ਕੇ ਪੂਰਨ ਸੁੰਦਰਾ ਨਾਲ ਉਹਦੇ ਮਹਿਲਾਂ ਨੂੰ ਤੁਰ ਪਿਆ ਰਾਣੀ ਨੇ ਉਹਦੀਆਂ ਸ਼ੈਅਾਂ ਖਾਤਰਾ ਕੀਤੀਆਂ ਪਰੰਤੂ ਪੂਰਨ ਨੂੰ ਰਾਣੀ ਸੁੰਦਰਾ ਦਾ ਹੁਸਨ ਚੋਹਲ ਤੇ ਨਖਰੇ ਪ੍ਰਮਾਨ ਨਾ ਸਕੇ ਉਹ ਓਡੋਲ ਸਮਾਧੀ ਲਈ ਬੈਠਾ ਰਿਹਾ ਅਗਲੀ ਸਵੇਰ ਪੂਰਨ ਨੇ ਬਾਹਰ ਜੰਗਲ ਵਿੱਚ ਜਾ ਕੇ ਜੰਗਲ ਪਾਣੀ ਜਾਣ ਦੀ ਚਾਹਨਾ ਪ੍ਰਗਟਾਈ ਰਾਣੀ ਨੇ ਗੋਲੀਆਂ ਉਹਦੇ ਨਾਲ ਤੋਰ ਦਿੱਤੀਆਂ ਤੇ ਆਪ ਮਹਿਲਾਂ ਤੇ ਖੜ ਕੇ ਜਾਂਦੇ ਪੂਰਨ ਨੂੰ ਵੇਖਣ ਲੱਗੀ ਦਰਖਤਾਂ ਦੇ ਝੁੰਡ ਓਲੇ ਜਾ ਕੇ ਪੂਰਨ ਨੇ ਅਜਿਹੀ ਚਕਾਨੀ ਦਿੱਤੀ ਕਿ ਉਹ ਗੋਲੀਆਂ ਦੀਆਂ ਅੱਖਾਂ ਤੋਂ ਦੂਰ ਹੋ ਗਿਆ ਪੂਰਨ ਦੇ ਪ੍ਰੇਮ ਚ دیਵਾਨੀ ਹੋਈ ਸੁੰਦਰਾ ਉਹਦੇ ਓਲੇ ਹੁਣਾਂ ਬਰਦਾਸ਼ਤ ਨਾ ਕਰ ਸਕੀ ਗੋਲੀਆਂ ਵਾਪਸ ਪਰਤ ਰਹੀਆਂ ਸਨ ਕੱਲੀਆਂ ਸੁੰਦਰਾ ਨੇ ਵੇਖਦੇ ਵੇਖਦੇ ਮੈਲ ਤੋਂ ਛਾਲ ਮਾਰ ਦਿੱਤੀ ਤੇ ਆਪਣੀ ਜਾਨ ਗਵਾ ਲਈ ਪੂਰਨ ਜੋਗੀ ਬਣਿਆ ਜੋਗ ਦਾ ਚਾਨਣ ਵੰਡਦਾ ਵਕ ਵਕ ਥਾਵਾਂ ਤੇ ਘੁੰਮਦਾ ਰਿਹਾ ਸਲਮਾਨ ਨੇ ਤਾਂ ਆਪਣੇ ਵੱਲੋਂ ਪੂਰਨ ਨੂੰ ਮਰਵਾ ਦਿੱਤਾ ਸੀ ਰਾਣੀ ਇਸ਼ਰਾ ਆਪਣੇ ਪੁੱਤ ਦੇ ਵਿਯੋਗ ਵਿੱਚ ਉੰਜ ਹੀ ਅੰਨੀ ਹੋ ਗਈ ਸੀ ਤੇ ਲੂਆਂ ਦੀ ਕੁੱਖ ਅਜੇ ਤੀਕ ਹਰੀ ਨਹੀਂ ਸੀ ਹੋਈ ਸਲਮਾਨ ਨੂੰ ਇਸ ਗੱਲ ਦਾ ਫਿਕਰ ਸੀ ਕਿ ਉਹਦੇ ਰਾਜ ਦਾ ਵਾਰਸ ਕੋਈ ਨਹੀਂ ਘੁੰਮਦਾ ਘੁੰਮਦਾ ਪੂਰਨ ਪੂਰੇ 12 ਬਾਰੇ ਮਗਰੋਂ ਜੋਗੀ ਦੇ ਪੇਸ ਵਿੱਚ ਆਪਣੇ ਸ਼ਹਿਰ ਸਿਆਲਕੋਟ ਪੁੱਜਾ ਸ਼ਹਿਰੋਂ ਬਾਹਰ ਉਜੜੇ ਹੋਏ ਬਾਗ ਵਿੱਚ ਉਹਨੇ ਧੂਣਾ ਤਾਪ ਦਿੱਤਾ ਤੇ ਸਮਾਧੀ ਚ ਲੀਨ ਹੋ ਗਿਆ ਪਲਾਂ ਛਿਨਾ ਵਿੱਚ ਹੀ ਬਾਗ ਹਰਾ ਭਰਾ ਹੋ ਗਿਆ ਤੇ ਇਸ ਦੀ ਮਹਿਕ ਸਾਰੇ ਵਾਤਾਵਰਨ ਵਿੱਚ ਫੈਲ ਗਈ ਸ਼ਹਿਰ ਵਿੱਚ ਨਵੇਂ ਜੋਗੀ ਦੀ ਚਰਚਾ ਸ਼ੁਰੂ ਹੋ ਗਈ ਰਾਜੇ ਦੇ ਕੰਨੇ ਵੀ ਕਰਾਮਾਤੀ ਜੋਗੀ ਦੇ ਕਣ ਸੋ ਪਈ ਉਹਨੇ ਆਪਣੀਆਂ ਰਾਣੀਆਂ ਸਮੇਤ ਜੋਗੀ ਪਾਸ ਜਾ ਕੇ ਵਰ ਮੰਗਨ ਦਾ ਫੈਸਲਾ ਕਰ ਲਿਆ ਸਲਮਾਨ ਰਾਣੀਆਂ ਸਮੇਤ ਧੂਣਾ ਧੱਪ ਦੇ ਜੋਗੀ ਪਾਸ ਪੁੱਜ ਗਿਆ ਪੂਰਨ ਨੇ ਅੱਖਾਂ ਖੋਲ ਕੇ ਵੇਖਿਆ ਉਹਦੇ ਮਾਪੇ ਉਹਦੇ ਸਾਹਮਣੇ ਸਵਾਲੀ ਬਣੇ ਖਲੋਤੇ ਸਨ ਉਹਨੇ ਸਤਕਾਰ ਵਜੋਂ ਉੱਠ ਕੇ ਆਪਣੀ ਮਾਂ ਇਸ਼ਰਾਂ ਦੇ ਚਰਨ ਜਾਛੂਏ ਉਹਦੀ ਛੂ ਪ੍ਰਾਪਤ ਕਰਕੇ ਇਸ਼ਰਾ ਬੋਲੀ ਵੇ ਪੁੱਤ ਜੋਗੀਆ ਤੂੰ ਤਾਂ ਮੇਰਾ ਪੁੱਤ ਪੂਰਨ ਲੱਗਦਾ ਕਹਿੰਦੇ ਹਨ ਆਪਣੇ ਪੁੱਤ ਪੂਰਨ ਦੀ ਸ਼ੂ ਪ੍ਰਾਪਤ ਕਰਦੇ ਹੀ ਇਸ਼ਰਾਂ ਦੀਆਂ ਅੱਖਾਂ ਵਿੱਚ ਮੁਰਜੂਦ ਪਰਤਾਈ ਅਤੇ ਉਹਦੀਆਂ ਛਾਤੀਆਂ ਵਿੱਚੋਂ ਮਾਮਤਾ ਦਾ ਦੁੱਧ ਸ਼ਲਕ ਪਿਆ ਪੂਰਨ ਦੇ ਮੁਖੜੇ ਤੇ ਅਨੂਠੇ ਜਮਾਲ ਸੀ ਸਲਵਾਨ ਸੁੰਨ ਹੋਇਆ ਖਲੋਤਾ ਸੀ ਉਸ ਦੇ ਬੁੱਲ ਫਰਕ ਰਹੇ ਸਨ ਪ੍ਰੰਤੂ ਬੋਲਾਂ ਦਾ ਰੂਪ ਨਹੀਂ ਸੀ ਧਾਰ ਰਹੇ ਲੂਣਾ ਨੇ ਬੜੀ ਅਧੀਨਗੀ ਨਾਲ ਬੇਨਤੀ ਕੀਤੀ ਜੋਗੀ ਜੀ ਸਾਡੇ ਤੇ ਦਇਆ ਕਰੋ ਰਾਜੇ ਨੂੰ ਇੱਕ ਪੁੱਤਰ ਦੀ ਦਾਤ ਬਖਸ਼ੋ ਪੁੱਤ ਤਾਂ ਰਾਜੇ ਦਾ ਹੈਗਾ ਔਰ ਪੁੱਤ ਦੀ ਕੀ ਲੋੜ ਐ ਜੋਗੀ ਬੁੱਲੀਆਂ ਚ ਮੁਸਕਰਾਇਆ ਜੋਗੀ ਜੀ ਪੁੱਤ ਮੇਰਾ ਹੈ ਨਹੀਂ ਹੈ ਸੀ ਪਰ ਕੋ ਕਰਮ ਕਰਕੇ ਇਸ ਦੁਨੀਆ ਚ ਨਹੀਂ ਰਹਾ ਇੰਨਾ ਆਖ ਰਾਜੇ ਦਾ ਗਲਾ ਭਰ ਆਇਆ ਲੂਣਾ ਦੇ ਸਬਰ ਦਾ ਪਿਆਲਾ ਵੀ ਝਲਕ ਪਿਆ ਉਹਦੀਆਂ ਅੱਖੀਆਂ ਚੋਂ ਪਛਤਾਵੇ ਦੇ ਹੰਝੂ ਵਹਿ ਤੁਰੇ ਜੋਗੀ ਦੇ ਮਸਤਕ ਦਾ ਤੇਜ ਹੀ ਇੰਨਾ ਸੀ ਕਿ ਉਸਨੇ ਆਪਣੇ ਜੁਰਮ ਦਾ ਇਕਬਾਲ ਕਰਦਿਆਂ ਆਖਿਆ ਜੋਗੀ ਜੀ ਕਸੂਰ ਤਾਂ ਮੇਰਾ ਹੀ ਹੈ ਮੇਰੇ ਬਾਸੂ ਪੂਰਨ ਦੇ ਹੁਸਨ ਦੀ ਝਾਲ ਝੱਲੀ ਨਹੀਂ ਸੀ ਗਈ ਮੈਂ ਡੋਲ ਗਈ ਸਾਂ ਉਹਦਾ ਕੋਈ ਕਸੂਰ ਨਹੀਂ ਸੀ ਮੈਂ ਹੀ ਉਸਤੇ ਝੂਠੀ ਤੋਮਤ ਲਾਈ ਸੀ ਇਹ ਸੁਣਦੇ ਸਾਰ ਹੀ ਸਲਵਾਨ ਨੇ ਮਿਆਂ ਚੋਂ ਤਲਵਾਰ ਧੂ ਲਈ ਤੇ ਲੂਣਾ ਦਾ ਗਾਟਾ ਲਾਉਣ ਲਈ ਬਾਹ ਬਲਾਰੀ ਪੂਰਨ ਨੇ ਫਰਤੀ ਨਾਲ ਰਾਜੇ ਦੀ ਬਾਹ ਫੜ ਲਈ ਤੇ ਆਖਿਆ ਇਹਨੂੰ ਖਿਮਾ ਕਰ ਦੇਵੋ ਤੁਹਾਡਾ ਪੁੱਤ ਜਿਉਂਦਾ ਹੈ ਮੈਂ ਹੀ ਹਾਂ ਤੁਹਾਡਾ ਪੁੱਤ ਪੂਰਨ ਵੈਰਾਗ ਦੇ ਹੰਝੂ ਵਹਿ ਤਰੇ ਇਸ਼ਰਾਂ ਲੂਣਾ ਤੇ ਸਲਮਾਨ ਪੂਰਨ ਨੂੰ ਚੁੰਮਦੇ ਚੁੰਮਦੇ ਵਿਸਮਾਦੀ ਅਵਸਥਾ ਵਿੱਚ ਪੁੱਜ ਗਏ। ਉਹਨਾਂ ਨੇ ਪੂਰਨ ਨੂੰ ਆਪਣੇ ਮਹਿਲੀ ਚੱਲਣ ਲਈ ਆਖਿਆ। ਪਰੰਤੂ ਪੂਰਨ ਨੇ ਉਹਨਾਂ ਨਾਲ ਜਾਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਰਾਜ ਭਾਗ ਉਸ ਲਈ ਮਿੱਟੀ ਦੇ ਸਮਾਨ ਸੀ। ਉਹ ਤਾਂ ਸਭ ਕੁਝ ਤਿਆਗ ਚੁੱਕਾ ਸੀ। ਉਹਨੇ ਭਿਖਿਆ ਦੇ ਖੱਪਰ ਵਿੱਚੋਂ ਇੱਕ ਦਾਣਾ ਚੌਲ ਦਾ ਚੁੱਕ ਕੇ ਲੂਣਾ ਦੀ ਹਥੇਲੀ ਤੇ ਰੱਖ ਕੇ ਆਖਿਆ, "ਮਾਤਾ ਘਰ ਨੂੰ ਜਾਵੋ।" ਤਹਾਡੀ ਕੁੱਖ ਵੀ ਇਸ ਬਾਗਵਾਂਗ ਹਰੀ ਹੋਵੇਗੀ ਤੁਹਾਡੀ ਝੋਲੀ ਵਿੱਚ ਪੂਰਨ ਖੇਡੇਗਾ ਜੋ ਇਸ ਰਾਜ ਦਾ ਵਾਰਸ ਬਣੇਗਾ ਪੁੱਤ ਦੀ ਦਾਤ ਬਖਸ਼ਿਸ਼ ਕਰਕੇ ਪੂਰਨ ਰੋਕਦਿਆਂ ਰੋਕਦਿਆਂ ਅਗਾਹ ਤੁਰ ਪਿਆ ਸਲਵਾਨ ਤੇ ਰਾਣੀਆਂ ਭਰੇ ਨੇਤਰਾਂ ਨਾਲ ਜਾਂਦੇ ਪੁੱਤੀ ਪਿੱਠ ਵੇਖਦੇ ਰਹੇ ਸਮਾਂ ਪਾ ਕੇ ਲੂਣਾ ਦੀ ਕੁੱਖੋਂ ਪੁੱਤਰ ਨੇ ਜਨਮ ਲਿਆ ਜੋ ਰਾਜਾ ਅਰਸਾਲੂ ਦੇ ਨਾਂ ਨਾਲ ਪ੍ਰਸਿੱਧ ਹੋਇਆ ਜਿਸ ਦੀ ਬਹਾਦਰੀ ਦੀਆਂ ਅਨੇਕਾਂ ਕਹਾਣੀਆਂ ਪ੍ਰਚਲਿਤ ਹਨ ਧੰਨਵਾਦ